ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Punjabi suit ਨੜਿੰਨਵੇਂ ਤੇ। ਅੱਜ ਫੇਰ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ ਸੂਟ, ਜੋ ਆਪਾਂ ਨੇ thread work plus hand work ਨਾਲ ਰੈਡੀ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋਗੇ ਪਹਿਲਾਂ ਸੂਟ ਦੀ ਲੁੱਕ, ਬਹੁਤ ਹੀ ਸੋਹਣੀ ਲੁੱਕ ਆਈ ਹੈ ਸੂਟ ਦੀ। ਆਪਾਂ ਨੇ ਇਹਦੇ ਵਿੱਚ ਡਾਰਕ ਪਿੰਕ, ਕਰੀਮ ਤੇ ਪੈਰਟ ਕਲਰ ਦਾ ਕੰਬੀਨੇਸ਼ਨ ਬਣਾਇਆ ਹੈਗਾ। ਰਾਇਲ ਬਲੂ ਕਲਰ ਦਾ ਸੂਟ ਬਣਾਇਆ ਹੈਗਾ ਆਪਾਂ ਨੇ ਤੇ ਰਾਅ ਖਾਦੀ ਸਿਲਕ ਆਪਾਂ ਨੇ ਫੈਬਰਿਕ ਯੂਜ਼ ਕੀਤਾ ਹੈਗਾ। ਇਹ ਆਪਾਂ ਨੇ ਡਾਈ ਕਰਵਾਇਆ, ਆਪ ਕੈਮੀਕਲ ਡਾਈ ਕਰਵਾਇਆ ਹੈਗਾ, ਤਾਂ ਜੋ ਮਤਲਬ ਕਿ ਸੂਟ ਦੀ ਕੋਈ ਫੈਬਰਿਕ ਦੀ ਕੰਪਲੇਂਟ ਨਾ ਆਵੇ। ਇਹ ਸੂਟ ਮੈਂ ਆਪਣੇ ਲਈ ਰੈਡੀ ਕੀਤਾ ਸੀਗਾ ਤੇ ਸੇਮ ਸੂਟ ਹੀ ਕਲਾਇੰਟ ਦਾ ਬਣ ਕੇ ਜਾ ਰਿਹਾ ਹੈਗਾ ਤੇ ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਸਲੀਵਸ ਦੇ ਉੱਪਰ, ਘੇਰੇ ਤੇ ਤੇ ਬਾਟਮ ਤੇ ਆਪਾਂ ਨੇ ਕੰਮ ਕੀਤਾ ਗਿਆ ਹੈਗਾ। ਤੁਸੀਂ ਸਲੀਵਸ ਤੇ ਕੰਮ ਚੈੱਕ ਕਰ ਸਕਦੇ ਹੋ ਐਂਡ ਘੇਰੇ ਤੇ ਦੇਖ ਸਕਦੇ ਹੋਗੇ। ਬਹੁਤ ਹੀ ਫਿਨਿਸ਼ਿੰਗ ਆਈ ਹੈਗੀ ਵਰਕ ਦੀ ਤੇ ਹੈਂਡ ਵਰਕ ਵੀ ਤੁਸੀਂ ਚੈੱਕ ਕਰ ਸਕਦੇ ਹੋ ਤੇ ਆਪਾਂ ਪੂਰੇ ਸੂਟ ਦੇ ਵਿੱਚ ਸੀਪੀ ਦਾ ਕੰਮ ਕੀਤਾ ਗਿਆ ਹੈਗਾ। ਇੱਕ ਵਾਰ ਨੇੜੇ ਤੋਂ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ। ਬਹੁਤ ਹੀ ਸੋਹਣੀ ਫਿਨਿਸ਼ਿੰਗ ਆਈ ਹੈਗੀ ਤੇ ਲੁੱਕ ਵੀ ਬਹੁਤ ਸੋਹਣੀ ਆਈ ਹੈਗੀ। ਸਿੰਪਲ ਸੋਬਰ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈਗਾ ਤੇ ਤੁਸੀਂ ਬਾਟਮ ਤੇ ਕੰਮ ਚੈੱਕ ਕਰ ਸਕਦੇ ਹੋਗੇ। ਸੇਮ ਕੰਮ ਆਪਾਂ ਨੇ ਬਾਟਮ ਤੇ ਕੀਤਾ ਹੈਗਾ ਤੇ ਆਪਣੇ ਫਿਨਿਸ਼ਿੰਗ ਪੱਟੀ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਹੈਗਾ। ਤੇ ਦੁਪੱਟਾ ਦੇਖ ਸਕਦੇ ਹੋ ਆਪਾਂ ਨੇ, ਦੁਪੱਟੇ ਤੇ ਆਪਾਂ ਨੇ ਲੈਸ ਨਾਲ ਫਿਨਿਸ਼ਿੰਗ ਦਿੱਤੀ ਹੈਗੀ ਤੇ ਪੂਰੇ ਦੁਪੱਟੇ ਦੇ ਵਿੱਚ ਆਪਾਂ ਨੇ ਸੀਪੀ ਦਾ ਕੰਮ ਕੀਤਾ ਗਿਆ ਹੈਗਾ, ਤਾਂ ਜੋ ਸੂਟ ਦੀ ਪੂਰੀ ਗ੍ਰੇਸ ਆਵੇ। ਤੁਸੀਂ ਫਾਈਨਲ ਲੁੱਕ ਦੇਖ ਸਕਦੇ ਹੋਗੇ ਸੂਟ ਦੀ। ਇਹ ਸੂਟ ਵੀ ਆਪਣੇ ਕੋਲੋਂ ਸਟਿਚ ਹੋ ਕੇ ਜਾ ਰਿਹਾ ਸੀਗਾ। ਤੁਸੀਂ ਇਸ ਸੂਟ ਨੂੰ ਕਿਸੇ ਵੀ ਫੈਬਰਿਕ ਦੇ ਵਿੱਚ ਰੈਡੀ ਕਰਵਾ ਸਕਦੇ ਹੋਗੇ, ਕੋਈ ਵੀ ਕਲਰ ਕੰਬੀਨੇਸ਼ਨ ਨਾਲ ਤੁਸੀਂ ਵਰਕ ਕਰਵਾ ਸਕਦੇ ਹੋਗੇ। ਤੁਹਾਡੀ ਚੋਇਸ ਦੇ ਅਕੋਰਡਿੰਗ ਅਸੀਂ ਸੂਟ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਤੁਸੀਂ ਇੱਕ ਵਾਰ ਸੂਟ ਦੀ ਫਾਈਨਲ ਲੁੱਕ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਗ੍ਰੇਸਫੁਲ ਜਿਹਾ ਸੂਟ ਰੈਡੀ ਹੋਇਆ ਹੈਗਾ। ਤੁਸੀਂ ਇਸ ਨੂੰ ਕਿਸੇ ਵੀ ਫੰਕਸ਼ਨ ਤੇ ਤੁਸੀਂ ਵੀਅਰ ਕਰ ਸਕਦੇ ਹੋਗੇ, ਪਾਰਟੀ ਫੰਕਸ਼ਨ ਹੋ ਗਿਆ ਜਾਂ ਕੋਈ ਛੋਟਾ ਮੋਟਾ ਫੰਕਸ਼ਨ ਹੋ ਗਿਆ। ਤੇ ਸੈਕੰਡ ਸੂਟ ਅਸੀਂ ਤੁਹਾਡੇ ਲਈ ਲੈ ਕੇ ਆਏ ਆਂਗੇ, ਮਹਿੰਦੀ ਕਲਰ ਦੇ ਉੱਪਰ ਰੈਡੀ ਕੀਤਾ ਗਿਆ ਹੈਗਾ ਤੇ ਇਹਦੇ ਵਿੱਚ ਆਪਾਂ ਨੇ ਕਰੇਪ ਦਾ ਫੈਬਰਿਕ ਯੂਜ਼ ਕੀਤਾ ਹੈਗਾ। ਇਹਦੇ ਵਿੱਚ ਵੀ ਸੇਮ ਆਪਾਂ ਨੇ thread work plus hand work ਕੀਤਾ ਹੈਗਾ ਤੇ ਬਹੁਤ ਹੀ ਸੋਹਣਾ ਵਰਕ ਹੋਇਆ ਹੈਗਾ। ਇਹਦੇ ਆਪਾਂ ਨੇ ਨੈਕ ਤੇ, ਘੇਰੇ ਤੇ ਤੇ ਸਲੀਵਸ ਤੇ ਕੰਮ ਕੀਤਾ। ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਸੋਹਣਾ ਵਰਕ ਕੀਤਾ ਗਿਆ ਹੈਗਾ। ਇਹਦੇ ਵਿੱਚ ਆਪਾਂ ਨੇ ਡਾਰਕ ਪਿੰਕ ਕਲਰ ਤੇ ਮਸਟਰਡ ਕਲਰ ਦਾ ਥ੍ਰੈਡ ਯੂਜ਼ ਕੀਤਾ ਹੈਗਾ ਤੇ ਨਾਲ ਆਪਾਂ ਨੇ ਹੈਂਡ ਵਰਕ ਦਾ ਟੱਚ ਦਿੱਤਾ ਹੈਗਾ। ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋਗੇ ਤੁਸੀਂ, ਬਹੁਤ ਹੀ ਸੋਹਣੀ ਲੁੱਕ ਆਈ ਹੈਗੀ। ਸਲੀਵਸ ਤੇ ਕੰਮ ਚੈੱਕ ਕਰ ਸਕਦੇ ਹੋਗੇ। ਅੱਜ ਕੱਲ੍ਹ ਇਹ ਵਾਲਾ ਵਰਕ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ। ਇਹ ਵਰਕ ਨੂੰ ਵੀ ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋਗੇ, ਅਲੱਗ ਕਲਰ ਦਾ ਥ੍ਰੈਡ ਲਗਵਾ ਸਕਦੇ ਹੋਗੇ। ਤੇ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋਗੇ। ਦੁਪੱਟੇ ਤੇ ਆਪਾਂ ਨੇ ਲੈਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈਗੀ ਤੇ ਬਹੁਤ ਹੀ ਸੋਹਣੀ ਲੁੱਕ ਆਈ ਹੈਗੀ ਸੂਟ ਦੀ। ਐਵੇਂ ਦੇ ਸੂਟ ਰੈਡੀ ਕਰਵਾਉਣ ਲਈ ਜਾਂ ਥ੍ਰੈਡ ਵਰਕ ਦੇ, ਨਿਡਲ ਵਰਕ ਦੇ, ਹੈਂਡ ਵਰਕ ਦੇ, ਮਸ਼ੀਨ ਵਰਕ ਦੇ ਕੋਈ ਵੀ ਸੂਟ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਐਵੇਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਲਈ ਤੁਸੀਂ ਸਾਨੂੰ ਸਾਡੇ ਇੰਸਟਾਗ੍ਰਾਮ ਪੇਜ ਲਿਬਾਸ ਸਟੂਡੀਓ ਨੜਿੰਨਵੇਂ ਤੇ ਡੀਐਮ ਕਰ ਸਕਦੇ ਹੋਗੇ ਜਾਂ ਸਾਡੇ WhatsApp number ਨੌਂ ਅੱਠ ਸੱਤ ਸੱਤ ਜ਼ੀਰੋ ਛੇ ਇੱਕ ਅੱਠ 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 ਤੇ ਸਾਨੂੰ ਮੈਸੇਜ ਕਰ ਸਕਦੇ ਹੋਗੇ। ਜੇਕਰ ਤੁਹਾਨੂੰ ਸਾਡੀ ਕਲੈਕਸ਼ਨ ਸੋਹਣੀ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਐਂਡ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। Thank you so much.